ਨਮਸਤੇ, ਸਤਿ ਸ੍ਰੀ ਅਕਾਲ। My Punjabi TV ਵੇਖਣ ਵਾਲੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਪਟਿਆਲਾ ਦੇ ਵਿੱਚ ਚੋਰ ਆਪਣੀ ਵਾਰਦਾਤਾਂ ਦੇ ਰਾਹੀਂ ਜਿੱਥੇ ਲੋਕਾਂ ਦੇ ਲਈ ਪਰੇਸ਼ਾਨੀ ਦਾ ਸਬਬ ਬਣੇ ਹੋਏ ਸਨ, ਤਾਂ ਦੂਜੇ ਪਾਸੇ ਚੋਰਾਂ ਨੇ ਪੁਲਿਸ ਦੀ ਵੀ ਨੀਂਦ ਉਡਾ ਕੇ ਰੱਖੀ ਹੋਈ ਸੀ। ਚੋਰੀ ਦੀ ਵਾਰਦਾਤਾਂ ਨੂੰ ਅੰਜਾਮ ਦਿੰਦੇ ਹੋਏ ਚੋਰ ਲਗਾਤਾਰ ਸ਼ਹਿਰ ਦੇ ਅੰਦਰ ਵਸਦੇ ਲੋਕਾਂ ਦੇ ਲਈ ਸਹਿਮ ਦਾ ਮਾਹੌਲ ਕਾਇਮ ਕਰਦੇ ਜਾ ਰਹੇ ਸਨ। ਲਿਹਾਜ਼ਾ ਪੁਲਿਸ ਨੇ ਮਿਲੀ ਜਾਣਕਾਰੀ ਦੇ ਆਧਾਰ ਤੇ ਆਪਣਾ ਜਾਲ ਵਿਛਾਉਂਦੇ ਹੋਏ ਮੁਸਤੈਦੀ ਨਾਲ ਆਪਣੀ ਕਾਰਵਾਈ ਕਰਨੀ ਸ਼ੁਰੂ ਕੀਤੀ ਅਤੇ ਹੁਣ ਪੁਲਿਸ ਨੇ ਕਾਮਯਾਬੀ ਹਾਸਲ ਕਰਦੇ ਹੋਏ ਦੋ ਲੋਕਾਂ ਨੂੰ ਕਾਬੂ ਕੀਤਾ। ਗੁਰਜੀਤ ਸਿੰਘ ਅਤੇ ਸਰਬਜੀਤ ਸਿੰਘ, ਜਿਹੜੇ ਰਿਸ਼ਤੇ ਦੇ ਵਿੱਚ ਦੋਵੇਂ ਜੀਜਾ ਸਾਲਾ ਨੇ ਅਤੇ ਇਹ ਲੋਕ ਗੱਡੀਆਂ ਦੀ ਚੋਰੀ ਨੂੰ ਅੰਜਾਮ ਦਿੰਦੇ ਸਨ। ਪੁਲਿਸ ਨੇ ਆਪਣੀ ਕਾਰਵਾਈ ਨੂੰ ਅੰਜਾਮ ਦਿੰਦੇ ਹੋਏ ਜਿੱਥੇ ਇਹਨਾਂ ਨੂੰ ਕਾਬੂ ਕੀਤਾ ਹੈ, ਤਾਂ ਦੂਜੇ ਪਾਸੇ ਇਹਨਾਂ ਲੋਕਾਂ ਦੇ ਕੋਲੋਂ ਪੁਲਿਸ ਨੇ 3 ਗੱਡੀਆਂ ਅਤੇ ਭਾਰੀ ਮਾਤਰਾ ਵਿੱਚ ਕਈ ਗੱਡੀਆਂ ਦੇ ਸਪੇਅਰ ਪਾਰਟ ਵੀ ਬਰਾਮਦ ਕੀਤੇ ਨੇ। ਦੱਸ ਦਈਏ ਕਿ ਗੁਰਜੀਤ ਸਿੰਘ ਜਿਹੜਾ ਹੈਗਾ ਉਹ ਪਹਿਲੇ ਦਿੱਲੀ ਵਿਖੇ ਰਹਿੰਦਾ ਸੀ ਅਤੇ ਹੁਣ ਕੁਝ ਚਿਰ ਤੋਂ ਜਿਹੜਾ ਹੈਗਾ ਉਸ ਨੇ ਆਪਣਾ ਟਿਕਾਣਾ ਰਾਜਪੁਰੇ ਬਣਾਇਆ ਹੋਇਆ ਸੀ ਅਤੇ ਸਰਬਜੀਤ ਨਾਲ ਮਿਲ ਕੇ ਜਿਹੜਾ ਹੈਗਾ ਇਹ ਕਾਰਾਂ ਦੀ ਚੋਰੀ ਨੂੰ ਅੰਜਾਮ ਦੇ ਰਿਹਾ ਸੀ ਅਤੇ ਇਹ ਦੋਹੇ ਹੀ ਰਿਸ਼ਤੇਦਾਰ ਨੇ, ਰਿਸ਼ਤੇ ਵਿੱਚ ਜੀਜਾ ਸਾਲਾ ਲੱਗਦੇ ਨੇ। ਹੋਰ ਕਿਸ ਤਰੀਕੇ ਦੀ ਜਾਣਕਾਰੀ ਜਿਹੜੀ ਹੈਗੀ ਹੈ ਉਹ ਪੁਲਿਸ ਅਧਿਕਾਰੀ ਨੇ ਦਿੱਤੀ, ਇਹ ਜ਼ਰਾ ਸੁਣੋ।
ਤੇ ਐਸਐਸਪੀ ਪਟਿਆਲਾ ਦੀ ਦਿਸ਼ਾ ਨਿਰਦੇਸ਼ਾਂ ਹੇਠ ਮਾੜੇ ਅਨਸਰ ਬੰਦੇ ਦੇ ਖਿਲਾਫ ਚਲਾਈ ਗਈ ਮੁਹਿੰਮ ਤੇ ਪਟਿਆਲਾ ਪੁਲਿਸ ਨੂੰ ਵੱਡੀ ਕਾਮਯਾਬੀ ਉਸ ਵੇਲੇ ਮਿਲੀ ਜਦੋਂ DSP city 1 Mandeep Kaur, SHO civil line Amritveer Chahal, ਚੌਕੀ ਇੰਚਾਰਜ ਮਾਡਲ ਟਾਊਨ ਰਣਜੀਤ ਤੇ ਏਐਸਆਈ ਪਵਨ ਕੁਮਾਰ ਦੀ ਟੀਮ ਵੱਲੋਂ ਦੋ ਬੰਦੇ ਨੂੰ ਕਾਬੂ ਕੀਤਾ ਗਿਆ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਹਾਲ ਦੇ ਦਿਨਾਂ ਵਿੱਚ ਪਟਿਆਲਾ ਸ਼ਹਿਰ 'ਚ ਚੋਰੀ ਦੀ ਵਾਰਦਾਤ ਕਾਫੀ ਜ਼ਿਆਦਾ ਹੋ ਰਹੀ ਸੀਗੀ, ਜਿਹਦੇ ਵਿੱਚ ਫੋਰ ਵੀਲਰ ਦੀ ਚੋਰੀ ਹੋ ਰਹੀ ਸੀਗੀ। 31/7/2024 ਨੂੰ ਇੱਕ ਵਰਨਾ ਕਾਰ ਮਿਸਿੰਗ ਦੀ ਕੰਪਲੇਂਟ ਸਾਡੇ ਕੋਲ ਆਈ ਸੀ ਜਸਵੰਤ ਸਿੰਘ ਵੱਲੋਂ। ਉਹਦੇ ਤਹਿਤ ਥਾਣਾ ਸਿਵਲ ਲਾਈਨ 'ਚ ਮੁਕੱਦਮਾ ਨੰਬਰ 131 ਦਰਜ ਕੀਤਾ ਗਿਆ। ਉਸ ਤੋਂ ਬਾਅਦ ਬੜੇ ਟੈਕਨੀਕਲ ਤਰੀਕੇ ਨਾਲ ਦੋ ਤਿੰਨ ਟੀਮਾਂ ਬਣਾ ਕੇ ਇਹਨਾਂ ਦੇ ਖਿਲਾਫ ਇੱਕ ਪ੍ਰੋਪਰ ਤਰੀਕੇ ਨਾਲ ਪ੍ਰੋਪਰ ਰੂਟ ਮੈਪ ਬਣਾ ਕੇ ਔਰ ਜੋ ਵੀ ਟੈਕਨੀਕਲ ਸਹਾਇਤਾ ਹੁੰਦੀ ਹੈ, ਉਹਦੇ ਤਹਿਤ ਅੱਗੇ ਪ੍ਰੋਪਰ ਮਤਲਬ ਦੂਜੇ ਜ਼ਿਲ੍ਹੇ ਦੇ ਵੀ ਟੀਮਾਂ ਨਾਲ ਤਾਲਮੇਲ ਕਰਕੇ ਦੋ ਬੰਦੇ ਨੂੰ ਕਾਬੂ ਕੀਤਾ ਗਿਆ, ਜਿਨ੍ਹਾਂ ਦਾ ਨਾਮ ਸਰਬਜੀਤ ਤੇ ਗੁਰਜੀਤ ਸਿੰਘ ਹੈ। ਜਦੋਂ ਇਹਨਾਂ ਨੂੰ ਕਾਬੂ ਕੀਤਾ ਗਿਆ ਤਾਂ ਚੋਰੀ ਦੀ ਗੱਡੀ ਵਰਨਾ ਗੱਡੀ ਵੀ ਰਿਕਵਰ ਹੋ ਗਈ, ਉਸ ਦੇ ਨਾਲ ਨਾਲ ਇੱਕ ਸੈਂਟਰੋ ਗੱਡੀ ਤੇ ਇੱਕ ਵਰਨਾ ਗੱਡੀ ਹੋਰ ਵੀ ਰਿਕਵਰ ਹੋਈ। ਜਦੋਂ ਇਹਨਾਂ ਦੇ ਘਰ ਦੀ ਤਲਾਸ਼ੀ ਕੀਤੀ ਗਈ ਤਾਂ ਉੱਥੇ ਅਰਾਊਂਡ 10-12 ਗੱਡੀਆਂ ਦੇ ਸਪੇਅਰ ਪਾਰਟਸ ਸਾਨੂੰ ਮਿਲੇ। तो ਬਾਅਦ 'ਚ ਜਦੋਂ ਇਹਨਾਂ ਦੀ ਪੁੱਛਗਿੱਛ ਕੀਤੀ ਗਈ ਤਾਂ ਇਹ ਕਲੀਅਰ ਹੁਆ ਕਿ ਇੱਕ ਚੋਰੀ ਦੀ ਗੱਡੀ ਲੈ ਜਾਕਰ ਅਮਲੋਹ ਇੱਕ ਰੈਂਟਡ ਘਰ 'ਚ ਲੈ ਜਾਂਦੇ ਸੀਗੇ ਔਰ ਗੱਡੀ ਨੂੰ ਕੱਟ ਕਰਕੇ ਸਪੇਅਰ ਪਾਰਟਸ ਆਲੇ ਦੁਆਲੇ ਦੇ ਸਟੇਟ 'ਚ ਜਾ ਕੇ ਸੇਲ ਕਰਦੇ ਸੀਗੇ।
ਤੇ ਤੁਸੀਂ ਦੇਖੋਗੇ ਇਹਨਾਂ ਦਾ ਬੈਕਗ੍ਰਾਉਂਡ, ਜਿਹੜਾ ਗੁਰਜੀਤ ਸਿੰਘ ਦਿੱਲੀ ਦਾ ਰਹਿਣੇ ਵਾਲਾ ਹੈ, ਇਹਦੇ ਖਿਲਾਫ ਚੋਰੀ ਦੇ ਪੁਰਾਣੇ ਮੁਕੱਦਮੇ ਵੀ ਦਰਜ ਹੈ ਔਰ ਇੱਕ ਮਕੈਨਿਕ ਹੈ, ਔਰ ਇਹ ਦੋਨੋਂ ਐਕਿਊਜ਼ਡ ਆਪਸ 'ਚ ਜੀਜਾ ਸਾਲੇ ਹਨ। ਸੋ ਇੱਕ ਗੈਂਗ ਵਾਂਗ ਬੜੇ ਸਾਥੀ ਤਰੀਕੇ ਨਾਲ ਇਹ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ ਔਰ ਨਾਲ ਦੇ ਨਾਲ ਵਿਦਿਨ ਆਵਰਸ ਇਹ ਗੱਡੀ ਨੂੰ ਕੱਟ ਕਰ ਦਿੰਦੇ ਸੀਗੇ ਅਤੇ ਸਪੇਅਰ ਪਾਰਟਸ ਨੂੰ ਅੱਗੇ ਸੇਲ ਕਰਦੇ ਸੀਗੇ।
ਸਰ, ਇਹ ਪਹਿਲਾਂ ਵੀ
ਹਾਂਜੀ, ਗੁਰਜੀਤ ਦੇ ਖਿਲਾਫ 2021 ਦਾ ਚੋਰੀ ਦਾ ਇੱਕ ਮਾਮਲਾ ਦਰਜ ਹੈ ਔਰ ਇਹ ਦਿੱਲੀ ਦਾ ਰਹਿਣੇ ਵਾਲਾ ਹੈ ਔਰ ਹਾਲ ਦੀ ਘੜੀ 'ਚ ਇਹ ਰਾਜਪੁਰਾ 'ਚ ਰਹਿੰਦਾ ਸੀਗਾ ਔਰ ਇਹ ਪੇਸ਼ੇ ਤੋਂ ਮਕੈਨਿਕ ਹੈ।
ਗੱਡੀਆਂ ਪੰਜਾਬ ਤੋਂ ਬਾਹਰ ਕਿਹਨੂੰ ਕਿਹਨੂੰ ਸੇਲ ਕਰਦੇ?
ਤਿੰਨ ਪ੍ਰੋਪਰ ਗੱਡੀਆਂ ਬਰਾਮਦ ਹੋਈ, ਦੋ ਵਰਨਾ ਤੇ ਇੱਕ ਸੈਂਟਰੋ ਗੱਡੀ। ਇਸ ਤੋਂ ਇਲਾਵਾ ਅਰਾਊਂਡ 10 ਤੋਂ 12 ਗੱਡੀ ਉਹਦੀ ਸਪੇਅਰ ਪਾਰਟਸ ਬਰਾਮਦ ਹੋਈ, ਜਿਵੇਂ ਕਿ ਟਾਇਰ, ਇੰਜਨ ਦੇ ਪਾਰਟਸ, ਉਹ ਸਾਰੇ।
ਇਸ ਤੋਂ ਇਲਾਵਾ ਜਿਹੜਾ ਬਾਹਰ ਤੇ ਵੇਚ ਵੇਚ ਚੁੱਕੇ ਜੀ, ਉਹਨਾਂ ਨਾਲ ਵੀ ਪੁੱਛਗਿੱਛ ਹੋਏਗੀ ਕਿ ਕਿਹਨਾਂ ਕਿਹਨਾਂ?
ਆਬਵੀਅਸਲੀ ਬਾਤ ਹੈ, ਇਹਦੇ ਵਿੱਚ ਨਾ ਦੇਖੋ ਜੀ, ਮਤਲਬ ਮੋਸਟ ਪ੍ਰੋਬੇਬਲੀ ਕਬਾੜੀ ਵਾਲੇ ਦਾ ਵੀ ਸ਼ਮੂਲੀਅਤ ਹੋ ਸਕਦਾ ਹੈ, ਤਾਂ ਉਸ ਤੋਂ ਇਲਾਵਾ ਜਿਹੜੇ ਸਪੇਅਰ ਪਾਰਟਸ ਤੇ ਡੀਲ ਕਰਦੇ ਉਹਨਾਂ ਦੀ ਵੀ ਸ਼ਮੂਲੀਅਤ ਹੋ ਸਕਦੀ ਹੈ।
ਇਹ ਹੈ।
ਡਾਇਰੈਕਟ ਸੇਲ ਕਰਦੇ ਸੀ ਜਾਂ ਕਿਵੇਂ ਸੇਲ ਕਰਦੇ ਸੀ?
ਅਸੀਂ ਪੁੱਛਗਿੱਛ ਕਰ ਰਹੇ ਹਾਂ, ਇਹਦੇ ਵਿੱਚ ਪ੍ਰੋਪਰ ਲਿੰਕੇਜ ਨਿਕਲਣਾ, ਫਾਰਵਰਡ ਲਿੰਕੇਜ ਵੀ ਨਿਕਲਣਾ, ਬੈਕਵਰਡ ਲਿੰਕੇਜ ਵੀ ਨਿਕਲਣਾ, because ਮੌਕੇ ਤੇ ਹੀ 10 ਤੋਂ 12 ਗੱਡੀ ਉਹਦੇ ਸਪੇਅਰ ਪਾਰਟਸ ਬਰਾਮਦ ਕੀਤੇ ਗਏ ਹਨ।
ਜਿਹੜਾ ਮਕੈਨਿਕ ਦਾ ਕੰਮ ਕਰਦਾ ਸੀ ਦੱਸਿਆ, ਇਹ ਮਕੈਨਿਕ ਦਾ ਕੰਮ ਕਿੱਥੇ ਪਟਿਆਲੇ ਕਰਦੇ ਸੀ ਜਾਂ ਕਿਤੇ ਹੋਰ ਕਰਦਾ ਸੀ ਪਹਿਲਾਂ?
ਪਟਿਆਲੇ ਦੇ ਕਿਸੇ ਕਬਾੜੀਆਂ ਦੇ ਨਾਮ ਤੇ ਨਹੀਂ ਆਏ?
ਪਹਿਲੇ ਦਿੱਲੀ 'ਚ ਕਰਦਾ ਸੀਗਾ, ਬਾਅਦ 'ਚ ਇਹ ਪਟਿਆਲੇ ਸ਼ਿਫਟ ਕਰ ਗਿਆ।
ਪਟਿਆਲਾ ਨਾਲ ਕਿਵੇਂ ਲਿੰਕ ਬਣਾਇਆ ਇਹਨਾਂ ਦਾ, ਪਟਿਆਲੇ ਕਿਵੇਂ?
ਜਿਹੜਾ ਦੂਜਾ ਅਕਿਊਜ਼ਡ ਹੈ ਸਰਬਜੀਤ, ਉਹਦਾ ਜੀਜਾ ਲੱਗਦਾ ਹੈ, ਇਸ ਕਰਕੇ ਬਾਅਦ 'ਚ ਇਹ ਪਟਿਆਲੇ ਸ਼ਿਫਟ ਕਰ ਗਿਆ।
ਉਹ ਪਟਿਆਲੇ।
ਪਟਿਆਲੇ ਦੀ ਕਬਾੜੀ ਮਾਰਕੀਟ 'ਚ ਵੀ ਕੋਈ ਇਹਨਾਂ ਦੇ ਵਿੱਚ?
ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ, ਇਹਨਾਂ ਦਾ ਜਿਹੜਾ ਸੀਡੀਆਰ ਵਗੈਰਾ ਉਹ ਵੀ ਅਸੀਂ ਲੈ ਰਹੇ ਹਾਂ, ਉਹਦੇ ਵਿੱਚ ਵੀ ਲਿੰਕੇਜ ਨਿਕਲਣੇ ਹੈ।
ਰਹਿਣ ਵਾਲੇ ਕਿੱਥੇ ਦੇ?
ਕਿੰਨੀ ਕਿੰਨੀ ਕੁ ਦੇਰ ਤੋਂ ਇਹ ਕੰਮ ਕਰ ਰਹੇ ਸੀ, ਕਿੰਨੀ ਕੁ ਉਮਰ ਹੈ?
ਇਹ ਦੇਖੋ, ਅਸੀਂ ਪੁੱਛਗਿੱਛ ਕਰ ਰਹੇ ਹਾਂ, ਕੁਝ ਮਹੀਨੋਂ ਤੋਂ ਇਹ ਕੰਮ ਕਰ ਰਹੇ ਸੀਗੇ, because 10 ਤੋਂ 12 ਗੱਡੀ ਰਿਕਵਰ ਹੋ ਚੁੱਕੀ, ਉਹਨਾਂ ਦੇ ਸਪੇਅਰ ਪਾਰਟਸ ਰਿਕਵਰ ਹੋ ਗਏ ਹੈ, ਹੋਰ ਵੀ ਰਿਕਵਰੀ ਦੀ ਉਮੀਦ ਹੈ।
ਰਹਿਣ ਵਾਲੇ ਕਿੱਥੇ?
ਇਹ ਚੋਰੀਆਂ ਕਿਹੜੇ ਕਿਹੜੇ ਇਲਾਕੇ 'ਚ ਹੋਈਆਂ ਨੇ?
ਚੋਰੀ ਦੀ ਵਾਰਦਾਤਾਂ ਕਹਾਂ ਕਹਾਂ?
ਪਟਿਆਲੇ 'ਚ ਦੇਖੋ, ਜਿਹੜੀ ਤਿੰਨ ਗੱਡੀ ਚੋਰੀ ਸ਼ਹਿਰ ਦੇ ਵਿਚਕਾਰ ਹੀ ਚੋਰੀ ਹੋਈ ਸੀਗੀ। ਜਿੱਥੇ ਵੀ ਅਬੈਂਡਨ ਪਾਰਕਿੰਗ ਵਗੈਰਾ ਹੁੰਦੀ ਸੀ, ਉੱਥੋਂ ਇਹ ਚੋਰੀ ਕਰਕੇ ਜਾ ਕੇ ਕੱਟ ਕਰਕੇ ਸੇਲ ਕਰਦੇ ਸੀਗੇ।
ਜਿਹੜੇ ਪੁਰਾਣੇ ਕੇਸ।
ਦਰਅਸਲ ਪੁਲਿਸ ਵੱਲੋਂ ਟੀਚਾ ਰੱਖਿਆ ਗਿਆ ਕਿ ਸ਼ਹਿਰ ਵਿੱਚ ਜਿਹੜਾ ਹੈਗਾ ਉਹ ਕਿਸੇ ਵੀ ਤਰੀਕੇ ਦੇ ਅਪਰਾਧ ਨੂੰ ਜਿਹੜਾ ਹੈਗਾ ਉਹ ਪਨਪਨ ਨਹੀਂ ਦਿੱਤਾ ਜਾਵੇਗਾ, ਅਪਰਾਧ ਨੂੰ ਵਧਣ ਨਹੀਂ ਦਿੱਤਾ ਜਾਵੇਗਾ। ਲੇਕਿਨ ਚੋਰੀ ਦੀਆਂ ਵਾਰਦਾਤਾਂ ਦੇ ਚੱਲਦੇ ਜਿਹੜਾ ਹੈਗਾ ਪੁਲਿਸ ਬੇਹੱਦ ਪਰੇਸ਼ਾਨ ਨਜ਼ਰ ਆ ਰਹੀ ਸੀ। ਲੇਕਿਨ ਹੁਣ ਇਹਨਾਂ ਦੋਹਾਂ ਲੋਕਾਂ ਦੇ ਕਾਬੂ ਆਉਣ ਤੋਂ ਬਾਅਦ ਜਿੱਥੇ ਇਲਾਕੇ ਦੇ ਲੋਕਾਂ ਨੇ ਸੁੱਖ ਦਾ ਸਾਹ ਲਿੱਤਾ, ਤੇ ਦੂਜੇ ਪਾਸੇ ਪੁਲਿਸ ਨੇ ਵੀ ਰਾਹਤ ਮਹਿਸੂਸ ਕੀਤੀ ਹੈ। ਪੁਲਿਸ ਅਧਿਕਾਰੀ ਦਾ ਆਖਣਾ ਸੀ ਕਿ ਹੁਣ ਇਹਨਾਂ ਲੋਕਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਦੇ ਹੋਏ ਪੁਲਿਸ ਇਹਨਾਂ ਦਾ ਰਿਮਾਂਡ ਹਾਸਲ ਕਰੇਗੀ, ਫਿਰ ਸਖਤੀ ਦੇ ਨਾਲ ਪੁੱਛਗਿੱਛ ਕਰਦੇ ਹੋਏ ਇਹਨਾਂ ਦੇ ਬਾਕੀ ਸਾਥੀਆਂ ਤੱਕ ਵੀ ਪੁੱਜਣ ਦੀ ਕੋਸ਼ਿਸ਼ ਕਰੇਗੀ।